ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਸੱਚੀ ਤੇ ਦਰਦ ਭਰੀ ਕਹਾਣੀ ਲੈ ਕੇ, ਕਿਉਂਕਿ ਇੱਕ ਔਰਤ ਨੂੰ ਆਪਣੇ ਘਰ ਵਾਲੇ ਤੋਂ ਵੱਧ ਕੇ ਹੋਰ ਕਿਸੇ ਤੇ ਵਿਸ਼ਵਾਸ ਨਹੀਂ ਹੁੰਦਾ, ਕਿਉਂਕਿ ਇੱਕ ਔਰਤ ਲਈ ਉਹਦਾ ਘਰ ਵਾਲਾ ਹੀ ਸਭ ਕੁਝ ਹੁੰਦਾ, ਉਹੀ ਉਹਦੇ ਲਈ ਰੱਬ ਹੁੰਦਾ, ਉਹੀ ਉਹਦੇ ਲਈ ਰਾਜਾ ਹੁੰਦਾ। ਪਰ ਉਹ ਹੀ ਘਰ ਵਾਲਾ ਆਪਣੀ ਘਰ ਵਾਲੀ ਨੂੰ ਮਾਰਨਾ ਚਾਹੁੰਦਾ ਹੁੰਦਾ। ਕਿਹੜੀ ਗੱਲ ਤੋਂ ਮਾਰਨਾ ਚਾਹੁੰਦਾ ਹੁੰਦਾ, ਇਹ ਗੱਲ ਤੁਸੀਂ ਕਦੇ ਸੋਚ ਵੀ ਨਹੀਂ ਸਕਦੇ। ਆਜੋ ਕਰਦੇ ਹਾਂ ਇਸ ਕਹਾਣੀ ਦੀ ਸ਼ੁਰੂਆਤ। ਜਿਹੜੀ ਕੁੜੀ ਦੀ ਇਹ ਕਹਾਣੀ ਆ, ਉਹ ਕੁੜੀ ਬਹੁਤ ਜ਼ਿਆਦਾ ਪੜ੍ਹੀ ਲਿਖੀ ਆ ਤੇ ਸਰਕਾਰੀ ਨੌਕਰੀ ਤੇ ਲੱਗੀ ਹੁੰਦੀ ਆ ਤੇ 65,000 ਉਸ ਕੁੜੀ ਦੀ ਤਨਖਾਹ। ਚਲੋ ਜੀ, ਕੁੜੀ ਵਿਚਾਰੀ ਕੀ ਕਰਦੀ ਆ? ਉਹ ਸੋਚਦੀ ਆ ਕਿ ਮੇਰੇ ਮਾਂ ਪਿਓ ਨੇ ਮੇਰੀਆਂ ਰੀਝਾਂ ਪੂਰੀਆਂ ਕੀਤੀਆਂ, ਤੰਗੀਆਂ ਕੱਟ-ਕੱਟ ਕੇ ਮੈਨੂੰ ਪਾਲਿਆ, ਪੜ੍ਹਾਇਆ ਲਿਖਾਇਆ, ਵੀ ਮੈਂ ਆਪਦੇ ਮਾਂ ਪਿਓ ਦੀਆਂ ਰੀਝਾਂ ਪੂਰੀਆਂ ਕਰਾਂ। ਚਲੋ ਜੀ, ਕੁੜੀ ਨੌਕਰੀ ਤੇ ਲੱਗੀ ਹੁੰਦੀ ਆ, 65,000 ਤਨਖਾਹ ਆਏ ਮਹੀਨੇ ਆਉਂਦੀ ਆ। ਕੁੜੀ ਆਪਦੇ ਮਾਂ ਪਿਓ ਦੇ ਬਹੁਤ ਚਾਵਾਂ ਨਾਲ ਰੀਝਾਂ ਪੂਰੀਆਂ ਕਰ ਰਹੀ ਹੁੰਦੀ ਆ। ਚਲੋ ਜੀ, ਇਸ ਤਰ੍ਹਾਂ ਕਰਦਿਆਂ ਕਰਦਿਆਂ ਕੁੜੀ ਦੀ ਉਮਰ ਲਗਭਗ 29-30 ਸਾਲ ਦੀ ਹੋ ਜਾਂਦੀ ਆ ਤੇ ਕੁੜੀ ਦਾ ਮਾਂ ਪਿਓ ਵੀ ਕਹਿੰਦਾ ਵੀ ਕੁੜੀਏ, ਹੁਣ ਤੇਰੇ ਵਿਆਹ ਦੀ ਉਮਰ ਹੋ ਗਈ, ਤੂੰ ਵਿਆਹ ਕਰਾ ਲਾ, ਵੀ ਵਿਆਹ ਦੀ ਉਮਰ ਲੰਘਦੀ ਜਾਂਦੀ ਆ। ਚਲੋ ਜੀ, ਕੁੜੀ ਨੇ ਆਪਦੇ ਮਾਂ ਪਿਓ ਦੀ ਗੱਲ ਮੰਨ ਲਈ। ਕੁੜੀ ਦੇ ਨਾਲ ਹੀ ਇੱਕ ਹੋਰ ਕੁੜੀ ਹੁੰਦੀ ਆ, ਉਹ ਵੀ ਉੱਥੇ ਨੌਕਰੀ ਕਰਦੀ ਹੁੰਦੀ ਆ। ਉਹ ਕੁੜੀ ਇਸ ਕੁੜੀ ਦੀ ਸਹੇਲੀ ਹੁੰਦੀ ਆ। ਤਾਂ ਜਿਹੜੀ ਸਹੇਲੀ ਹੁੰਦੀ ਆ, ਉਹਦਾ ਗਾਂਹ ਕੋਈ ਮੁੰਡਾ ਭਰਾ ਬਣਿਆ ਹੁੰਦਾ ਤੇ ਉਹ ਸਹੇਲੀ ਕਹਿੰਦੀ ਆ ਇਸ ਕੁੜੀ ਨੂੰ, ਮੈਂ ਤੈਨੂੰ ਰਿਸ਼ਤਾ ਕਰਾ ਦਿੰਦੀ ਆ, ਮੁੰਡਾ ਬਹੁਤ ਚੰਗਾ, ਪੜ੍ਹਿਆ ਲਿਖਿਆ, ਨਸ਼ਾ ਨੁਸ਼ਾ ਨਹੀਂ ਕਰਦਾ, ਘਰ ਘੁਰ ਬਹੁਤ ਵਧੀਆ, ਵੀ ਤੂੰ ਸੌਖੀ ਰਹੇਂਗੀ। ਚਲੋ ਜੀ, ਕੁੜੀ ਵਿਚਾਰੀ ਕਹਿੰਦੀ ਤੂੰ ਮੇਰੇ ਮਾਂ ਪਿਓ ਨਾਲ ਗੱਲ ਕਰ ਲਈਂ ਘਰੇ ਆ ਕੇ। ਦੋ ਤਿੰਨ ਦਿਨਾਂ ਬਾਅਦ ਸਹੇਲੀ ਘਰੇ ਆਉਂਦੀ ਆ, ਮਾਂ ਪਿਓ ਨਾਲ ਗੱਲ ਕਰਦੀ ਆ, ਉਹਨਾਂ ਨੂੰ ਕਹਿੰਦੀ ਆ, ਦੇਖੋ ਜੀ, ਵੀ ਮੈਂ ਵੀ ਤੁਹਾਡੇ ਧੀਆਂ ਵਰਗੀ ਆ, ਉਹ ਮੁੰਡਾ ਮੇਰਾ ਭਰਾ ਬਣਿਆ ਹੋਇਆ, ਬਹੁਤ ਚੰਗਾ, ਕੋਈ ਨਸ਼ਾ ਪੱਤਾ ਨਹੀਂ ਕਰਦਾ, ਉਹਨੇ ਆਪਦਾ ਬਿਜ਼ਨਸ ਕੋਈ ਸ਼ੁਰੂ ਕਰਨਾ, ਜੇ ਵੋ, ਵੀ ਜਿੰਨੀਆਂ ਵੀ ਉਹਦੇ ਕੋਲ ਗੱਪ ਸ਼ੱਪ ਵੱਜੇ ਨੇ ਸਾਰੇ ਮਾਰਤੇ। ਚਲੋ ਜੀ, ਮਾਂ ਪਿਓ ਵਿਚਾਰਿਆਂ ਨੇ ਕੀ ਕੀਤਾ ਵੀ ਉਸ ਕੁੜੀ ਤੇ ਯਕੀਨ ਕਰ ਲਿਆ ਵੀ ਠੀਕ ਆ, ਵੀ ਤੂੰ ਸਾਡੀ ਕੁੜੀ ਦੀ ਸਹੇਲੀ ਆ, ਵੀ ਜਿਵੇਂ ਉਹਨੇ ਕਿਹਾ ਉਵੇਂ ਉਹਨਾਂ ਨੇ ਮੰਨ ਲਿਆ। ਚਲੋ ਜੀ, ਉਸ ਤੋਂ ਬਾਅਦ ਦੇਖ ਦਿਖਾਈ ਹੋ, ਨੂੰ ਇੱਕ ਦੂਜੇ ਪਸੰਦ ਆ ਗਏ, ਰੋਕਾ ਹੋ ਗਿਆ। ਰੋਕੇ ਤੋਂ ਬਾਅਦ ਉਹ ਮੁੰਡਾ ਇਸ ਕੁੜੀ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੰਦਾ ਤੇ ਮਿਲਣਾ ਮਿਲਾਉਣਾ ਸ਼ੁਰੂ ਕਰ ਦਿੰਦਾ। ਉਹ ਮੁੰਡਾ ਪਹਿਲਾਂ ਸ਼ੁਰੂ ਤੋਂ ਹੀ ਕੁੜੀ ਤੇ ਪਲੈਨਿੰਗ ਕਰਨੀ ਸ਼ੁਰੂ ਕਰ ਦਿੰਦਾ ਤੇ ਪਹਿਲਾਂ ਹੀ ਕਹਿਣਾ ਸ਼ੁਰੂ ਕਰ ਦਿੰਦਾ ਵੀ ਜਿਹੜੇ ਮੇਰੇ ਰਿਸ਼ਤੇਦਾਰ ਆ, ਉਹਨਾਂ ਨਾਲ ਮੇਰੀ ਬਣਦੀ ਨਹੀਂ, ਮੇਰੇ ਚਾਚੇ ਤਾਇਆਂ ਨਾਲ ਮੇਰੀ ਬਣਦੀ ਨਹੀਂ ਗੀ, ਉਹ ਸਾਡੀ ਪ੍ਰਾਪਰਟੀ ਨੱਪ ਗਏ, ਜੇ ਵੋ, ਯਾਨੀ ਕਿ ਉਹ ਕੁੜੀ ਨੂੰ ਇਮੋਸ਼ਨਲ ਕਰਦਾ ਰਹਿੰਦਾ। ਤਾਂ ਕੁੜੀ ਵਿਚਾਰੀ ਕਹਿੰਦੀ ਵੀ ਕੋਈ ਗੱਲ ਨਹੀਂ, ਮੈਂ ਨੌਕਰੀ ਤੇ ਲੱਗੀ ਆ, ਹੁਣ ਆਪਣਾ ਵਿਆਹ ਹੋ ਜਾਣਾ, ਆਪਾਂ ਪੈਰਾਂ ਸਿਰ ਸਟੈਂਡ ਹੋ ਜਾਵਾਂਗੇ, ਤੂੰ ਟੈਨਸ਼ਨ ਨਾ ਲੈ। ਚਲੋ ਜੀ, ਉਸ ਤੋਂ ਬਾਅਦ ਵਿਆਹ ਹੁੰਦਾ ਤਾਂ ਵਿਆਹ ਤੋਂ ਬਾਅਦ ਉਹ ਮੁੰਡਾ ਦੂਜੇ ਦਿਨ ਹੀ ਇਹ ਕਹਿ ਦਿੰਦਾ ਵੀ ਤੁਸੀਂ ਮੇਰੀ ਮਾਂ ਨੂੰ ਸੋਨਾ ਘੱਟ ਪਾਇਆ, ਵੀ ਮੇਰੀ ਮਾਂ ਨੂੰ ਤੁਸੀਂ ਆਹ ਪਾਉਣਾ ਸੀ, ਜੇ ਪਾਉਣਾ ਸੀ, ਵੋ ਪਾਉਣਾ ਸੀਗਾ। ਤਾਂ ਕੁੜੀ ਬੜੀ ਹੈਰਾਨ ਹੁੰਦੀ ਹੈ ਕਿ ਹਜੇ ਮੇਰੇ ਵਿਆਹ ਨੂੰ ਸਿਰਫ ਦੂਜਾ ਦਿਨ ਹੋਇਆ, ਬੰਦੇ ਨੇ ਅੱਜ ਹੀ ਡਿਮਾਂਡ ਰੱਖਤੀ ਵੀ ਮੇਰੀ ਮਾਂ ਨੂੰ ਸੋਨਾ ਨਹੀਂ ਪਾਇਆ, ਵੀ ਬੰਦੇ ਕਿਵੇਂ ਦੇ ਆ ਇਹ ਲਾਲਚੀ ਜੇ, ਹਨਾ? ਬੰਦਾ ਸੋਚਦੇ ਵੀ ਵਿਆਹ ਦੂਜੇ ਦਿਨ ਬਾਅਦ ਹੀ ਮੇਰਾ ਘਰ ਵਾਲਾ ਇਹ ਗੱਲਾਂ ਕਰ ਰਿਹਾ।
ਚਲੋ ਜੀ, ਕਹਿੰਦੀ ਮੈਂ ਉਸ ਗੱਲ ਤੇ ਮਿੱਟੀ ਪਾਤੀ। ਕਹਿੰਦੀ ਉਸ ਤੋਂ ਬਾਅਦ ਉਸ ਮੁੰਡੇ ਨੇ ਕੀ ਕੀਤਾ, ਮੇਰੇ ਤੋਂ ਹੋਰ ਪੈਸੇ ਕਢਵਾਉਣ ਦੇ ਲਈ, ਜੋ ਵਿਆਹ ਤੇ ਮੇਰੇ ਮਾਂ ਪਿਓ ਨੇ ਖਰਚਾ ਕੀਤਾ ਉਹ ਤਾਂ ਕੀਤਾ ਹੀ ਕੀਤਾ, ਜੋ ਸੋਨਾ ਗਹਿਣਾ ਗੱਟਾ ਕੱਪੜੇ ਛੱਪੜੇ ਸਭ ਕੁਝ ਦਿੱਤਾ ਉਹ ਤਾਂ ਦਿੱਤਾ ਹੀ ਸੀਗਾ। ਉਹਨੇ ਹੋਰ ਪੈਸੇ ਕਢਾਉਣ ਲਈ ਪਲਾਨ ਇਹ ਬਣਾਇਆ ਵੀ ਜਿਹੜਾ ਆਪਣਾ ਘਰ ਆ ਉਹ ਕਿਸੇ ਨੂੰ ਗਹਿਣੇ ਦਿੱਤਾ ਹੋਇਆ 7 ਲੱਖ ਦੇ ਵਿੱਚ, ਵੀ ਆਪਾਂ ਉਹ ਘਰ ਛੁਡਾਉਣਾ ਕਿਸੇ ਤਰੀਕੇ ਦੇ ਨਾਲ। ਤਾਂ ਕੁੜੀ ਵਿਚਾਰੀ ਕੀ ਕਰਦੀ ਆ, ਉਹ ਕਹਿੰਦੀ ਵੀ ਮੇਰੇ ਕੋਲ ਤਾਂ ਹੁਣ 2-3 ਲੱਖ ਰੁਪਈਆ ਹੈਗਾ ਮੇਰੇ ਅਕਾਊਂਟ ਦੇ ਵਿੱਚ ਤੇ ਬਾਕੀ ਪੈਸੇ ਦਾ ਅਰੇਂਜਮੈਂਟ ਕਿਵੇਂ ਕਰੀਏ? ਤਾਂ ਮੁੰਡਾ ਕੀ ਕਰਦਾ ਕਿ ਕੁੜੀ ਦੀ ਨੌਕਰੀ ਤੇ ਲੋਨ ਕਰਾ ਦਿੰਦਾ 7 ਲੱਖ ਦਾ, ਸਿਰਫ ਕੁੜੀ ਤੋਂ ਪੈਸੇ ਕਢਵਾਉਣ ਦਾ ਮਾਰਾ। ਕੋਈ ਘਰ ਗਹਿਣੇ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ। ਚਲੋ ਜੀ, ਉਹ ਪੈਸੇ ਲੋਨ ਵਾਲੇ ਕਢਾ ਕੇ ਮੁੰਡਾ ਖਾ ਜਾਂਦਾ, ਕੁੜੀ ਵਿਚਾਰੀ ਕਿਸ਼ਤਾਂ ਲਾਹੁੰਦੀ ਫਿਰਦੀ ਹੁੰਦੀ ਆ। ਇਹ ਮੁੰਡਾ ਕੀ ਕਰਦਾ, ਜਿਹੜਾ ਆਪਦਾ ਘਰ ਹੁੰਦਾ ਆਪਦੀ ਮਾਂ ਦੇ ਨਾਮ ਕਰਵਾ ਦਿੰਦਾ। ਤਾਂ ਜਦੋਂ ਕੁੜੀ ਪੁੱਛਦੀ ਆ ਵੀ ਹਾਂ ਹੁਣ ਤੁਸੀਂ ਪੈਸੇ ਕਢਵਾਏ ਸੀ, ਵੀ ਦੱਸੋ ਰਜਿਸਟਰੀ ਕਿੱਥੇ ਆ, ਵੀ ਤੇਰੇ ਨਾਮ ਕਿੱਥੇ, ਕਾਗਜ਼ ਮੈਨੂੰ ਦਿਖਾ। ਤਾਂ ਮੁੰਡਾ ਕਹਿੰਦਾ ਵੀ ਉਹ ਘਰ ਮੇਰੀ ਮਾਂ ਦੇ ਨਾਮ ਆ। ਤਾਂ ਉਹ ਫਿਰ ਵਿਚਾਰੀ ਰੌਲਾ ਪਾਉਂਦੀ ਆ ਵੀ ਮੈਂ ਤਾਂ ਮਿਹਨਤ ਕਰ ਕਰਕੇ ਪੈਸਾ ਕਮਾ ਰਹੀ ਆ, ਤੂੰ ਚੱਕ ਕੇ ਘਰ ਆਪਦੀ ਮਾਂ ਦੇ ਨਾਂ ਕਰਵਾਤਾ, ਕੱਲ੍ਹ ਨੂੰ ਤੇਰੀ ਮਾਂ ਦਾ ਕੀ ਪਤਾ ਵੀ ਦੂਜੇ ਮੁੰਡੇ ਦੇ ਨਾਂ ਕਰਾ ਜੇ, ਫਿਰ ਮੈਂ ਕਿੱਧਰ ਜਾਊਂਗੀ। ਚਲੋ ਉਹਦਾ ਕਹਿਣਾ ਵੀ ਜਾਇਜ਼ ਸੀਗਾ, ਕਿਉਂਕਿ ਅਗਲੀ ਆਪਦੇ ਪੱਲਿਓਂ ਪੈਸੇ ਖਰਚ ਰਹੀ ਸੀਗੀ। ਚਲੋ ਜੀ, ਇਸ ਗੱਲ ਤੇ ਵੀ ਉਹਨੇ ਮਿੱਟੀ ਪਾਤੀ ਵਿਚਾਰੀ ਨੇ ਵੀ ਚਲ ਘਰ ਵਸਦਾ ਰਵੇ। ਉਸ ਤੋਂ ਬਾਅਦ ਉਸ ਕੁੜੀ ਦੇ ਘਰੇ ਬੱਚਾ ਨਹੀਂ ਸੀ ਪੈਦਾ ਹੋ ਰਿਹਾ। ਨਾ ਤਾਂ ਕੋਈ ਘਰ ਵਾਲਾ ਇੰਟਰਸਟ ਲੈ ਰਿਹਾ ਸੀ ਵੀ ਇਹਦਾ ਇਲਾਜ ਕਰਾਈਏ, ਨਾ ਹੀ ਕੋਈ ਸੱਸ ਮੰਨ ਲਓ ਇੰਟਰਸਟ ਲੈ ਰਹੀ ਸੀ ਵੀ ਆਪਾਂ ਇਹਦਾ ਇਲਾਜ ਕਰਾਈਏ, ਕਿਉਂਕਿ ਉਹਨਾਂ ਦੋ ਮਾਂ ਪੁੱਤਾਂ ਦੇ ਦਿਲ 'ਚ ਇਹ ਗੱਲ ਸੀ ਵੀ ਜੇ ਕੱਲ੍ਹ ਨੂੰ ਬੱਚਾ ਹੋ ਗਿਆ ਤਾਂ ਹੋ ਸਕਦਾ ਵੀ ਇਹ ਜਿਹੜੇ ਪੈਸੇ ਖੁੱਲ੍ਹੇ ਸਾਨੂੰ ਦਿੰਦੀ ਹੈ, ਕੱਲ੍ਹ ਨੂੰ ਇਹਦਾ ਖਰਚਾ ਵੱਧ ਜੂਗਾ, ਇਹ ਬੱਚੇ ਤੇ ਪੈਸੇ ਖਰਚ ਕਰਨ ਲੱਗ ਜੂਗੀ, ਵੀ ਇਹਦੇ ਘਰੇ ਬੱਚਾ ਨਾ ਹੀ ਪੈਦਾ ਹੋਵੇ। ਕਿਉਂਕਿ ਉਹ ਮਾਂ ਪੁੱਤ ਐਡੇ ਕੁ ਜ਼ਿਆਦਾ ਲਾਲਚੀ ਸੀਗੇ ਵੀ ਜਿਨ੍ਹਾਂ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਸੀਗਾ। ਚਲੋ ਜੀ, ਕੁੜੀ ਦੇ ਮਾਂ ਪਿਓ ਨੇ ਇਲਾਜ ਕਰਾਇਆ, 3 ਕੁ ਸਾਲਾਂ ਬਾਅਦ ਬੱਚਾ ਪੈਦਾ ਹੋ ਗਿਆ। ਉਸ ਤੋਂ ਬਾਅਦ ਮੁੰਡਾ ਕਹਿੰਦਾ ਵੀ ਮੈਂ ਤਾਂ ਹੁਣ ਕੋਈ ਬਿਜ਼ਨਸ ਸ਼ੁਰੂ ਕਰਨਾ, ਮੈਨੂੰ ਹੋਰ ਪੈਸੇ ਦੇ। ਚਲੋ ਜੀ, ਕੁੜੀ ਵਿਚਾਰੀ ਕੋਲ ਤਨਖਾਹ ਜਿਹੜੀ ਹੁੰਦੀ ਆ ਉਹ ਹੋਰ ਪੈਸੇ ਦਿੰਦੀ ਤੇ ਮੁੰਡਾ ਕਹਿੰਦਾ ਮੈਂ ਤਾਂ ਐਂ ਕੀਤਾ ਵੀ ਮੈਂ ਤਾਂ ਫਲਾਣੇ ਪਿੰਡ ਦਵਾਈਆਂ ਵਾਲੀ ਦੁਕਾਨ ਖੋਲ੍ਹ ਲਈ ਆਪਦੀ। ਚਲੋ ਕੁੜੀ ਵਿਚਾਰੀ ਕੀ ਕਰਦੀ, ਇੱਕ ਸੈਕਿੰਡ ਕਾਰ ਵੀ ਲੈ ਕੇ ਦੇ ਦਿੰਦੀ ਵੀ ਚੱਲ ਤੈਨੂੰ ਆਉਣਾ ਜਾਣਾ ਨਾ ਔਖਾ ਹੋਵੇ। ਮੁੰਡਾ ਕੀ ਕਰਨ ਲੱਗਦਾ ਵੀ ਤੜਕੇ ਘਰੋਂ ਨਿਕਲ ਜਾਇਆ ਕਰੇ, ਸ਼ਾਮ ਨੂੰ ਘਰੇ ਆ ਜਾਇਆ ਕਰੇ, ਤੜਕੇ ਘਰੋਂ ਨਿਕਲ ਜਾਇਆ ਕਰੇ, ਸ਼ਾਮ ਨੂੰ ਘਰੇ ਆ ਜਾਇਆ ਕਰੇ, ਵੀ ਕੁੜੀ ਦੇ ਸਾਹਮਣੇ ਐਂ ਸ਼ੋਅ ਕਰੇ ਵੀ ਮੈਂ ਬਿਜ਼ਨਸ ਕਰਨ ਲੱਗ ਗਿਆ। ਤੇ ਬਿਜ਼ਨਸ ਉਹ ਕਰਦਾ ਕੀ ਸੀਗਾ, ਉਹ ਪਤੰਦਰ ਗੋਲ ਗੱਪਿਆਂ ਦੀ ਰੇਹੜੀ ਲਾਉਣ ਲੱਗ ਗਿਆ। ਉਸੇ ਕਾਰ ਦੇ ਵਿੱਚ, ਜਿਹੜੀ ਉਹ ਕਾਰ ਕੁੜੀ ਨੇ ਉਹਨੂੰ ਲੈ ਕੇ ਦਿੱਤੀ ਸੀ ਦਵਾਈਆਂ ਦੀ ਦੁਕਾਨ ਵਾਸਤੇ, ਉਹੀ ਗੱਲ ਡਿੱਗੀ ਦੇ ਵਿੱਚ ਰੱਖ ਕੇ ਉੱਥੇ ਗੋਲ ਗੱਪੇ ਦੀ ਰੇਹੜੀ ਲਾ ਲਿਆ ਕਰੇ ਤੇ ਸ਼ਾਮ ਨੂੰ ਘਰੇ ਆ ਜਾਇਆ ਕਰੇ। ਚਲੋ ਜੀ, ਇੱਕ ਦਿਨ ਕੁੜੀ ਉਸ ਗੱਡੀ 'ਚ ਬੈਠਦੀ ਹੈ ਤੇ ਕੁੜੀ ਕਹਿੰਦੀ ਵੀ ਵਿੱਚੋਂ ਨਾ ਸਮੈਲ ਜਿਹੀ ਹੋਰ ਤਰ੍ਹਾਂ ਜਿਵੇਂ ਗੋਲ ਗੱਪਿਆਂ ਦੀ ਜਿਹੀ ਆਉਂਦੀ ਹੈ, ਵੀ ਇਹ ਕੀ ਚੱਕਰ ਆ? ਤਾਂ ਉਹ ਮੁੰਡਾ ਕਹਿੰਦਾ ਵੀ ਦਵਾਈਆਂ ਵਾਲੀ ਦੁਕਾਨ ਆ, ਵੀ ਦਵਾਈਆਂ ਦਵੂਈਆਂ ਰੱਖ ਕੇ ਲਿਆਈ ਦੀਆਂ ਤੇ ਤਾਂ ਕਰਕੇ ਉਹ ਸਮੈਲ ਜਿਹੀ ਆਉਂਦੀ ਆ। ਚਲੋ ਜੀ, ਕਹਿੰਦੀ ਉਹ ਵੀ ਬਾਅਦ 'ਚ ਮੈਨੂੰ ਪਤਾ ਲੱਗ ਗਿਆ ਵੀ ਇਹ ਗੋਲ ਗੱਪਿਆਂ ਦੀ ਰੇਹੜੀ ਲਾਉਂਦਾ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਵੀ ਕਹਿੰਦੀ ਇੱਕ ਦਿਨ ਮੈਂ ਕੀ ਕਰਦੀ ਆ, ਮੈਂ ਬੈਂਕ ਜਾਂਦੀ ਆ ਆਪਦੀ ਪਾਲਿਸੀ ਕਰਾਉਣ ਲਈ ਤੇ ਮੈਂ ਨਾਲ ਆਪਦੇ ਘਰ ਵਾਲੇ ਨੂੰ ਲੈ ਜਾਂਦੀ ਆ ਵੀ ਚੱਲ ਠੀਕ ਆ, ਵੀ ਮੈਨੂੰ ਬੈਂਕ ਦੀ ਬਾਹਲੀ ਨੌਲੇਜ ਨਹੀਂ, ਵੀ ਇਹਨੂੰ ਸਾਰੀ ਨੌਲੇਜ ਆ, ਵੀ 100 ਗੱਲਾਂ ਸਮਝਣੀਆਂ ਪੈਂਦੀਆਂ, ਦੱਸਣੀਆਂ ਪੈਂਦੀਆਂ, ਮੈਂ ਇਹਨੂੰ ਨਾਲ ਲੈ ਜਾਂਦੀ ਆ। ਜਦੋਂ ਉਹ ਕਹਿੰਦੀ ਮੈਂ ਇਹਨੂੰ ਬੈਂਕ ਲੈ ਜਾਂਦੀ ਹਾਂ ਤੇ ਜਦੋਂ ਅਸੀਂ ਪਾਲਿਸੀ ਕਰਾਉਂਦੇ ਹਾਂ ਤਾਂ ਉੱਥੇ ਉਹ ਬੈਂਕ ਵਾਲਾ ਮੈਨੇਜਰ ਦੱਸਦਾ ਵੀ ਜੇ ਕੱਲ੍ਹ ਨੂੰ ਬਾਈ ਚਾਂਸ ਤੁਹਾਡਾ ਐਕਸੀਡੈਂਟ ਹੋ ਜਾਂਦਾ, ਤੁਹਾਡੀ ਮੌਤ ਹੋ ਜਾਂਦੀ ਹੈ ਤਾਂ ਤੁਹਾਡੇ ਘਰਦਿਆਂ ਨੂੰ 1 ਕਰੋੜ ਰੁਪਈਆ ਮਿਲੂਗਾ। ਚਲੋ ਜੀ, ਕਹਿੰਦੀ ਬੈਂਕ ਵਾਲੇ ਨੇ ਦੱਸਣਾ ਸੀ ਸਾਰਾ ਕੁਝ। ਚਲੋ ਜੀ, ਅਸੀਂ ਪਾਲਿਸੀ ਕਰਾ ਕੇ ਵਾਪਸ ਆ ਜਾਂਦੇ ਹਾਂ। ਵਾਪਸ ਆਉਣ ਤੋਂ ਬਾਅਦ ਕਹਿੰਦੀ ਅਗਲੇ ਦਿਨ ਮੈਂ ਡਿਊਟੀ ਚਲੀ ਜਾਂਦੀ ਹਾਂ। ਕਹਿੰਦੀ ਉਸ ਤੋਂ ਬਾਅਦ ਇਹ ਆਪਦੀ ਮਾਂ ਨੂੰ ਦੱਸ ਦਿੰਦਾ ਵੀ ਇਸ ਤਰ੍ਹਾਂ ਕਰਕੇ ਬੈਂਕ ਵਾਲੇ ਨੇ ਕਿਹਾ ਸੀਗਾ ਵੀ 1 ਕਰੋੜ ਰੁਪਈਆ ਮਿਲੂਗਾ ਜੇ ਕੱਲ੍ਹ ਨੂੰ ਇਹਦਾ ਐਕਸੀਡੈਂਟ ਹੋ ਗਿਆ ਤਾਂ।
ਕਹਿੰਦੇ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਇਹ ਬਾਬਿਆਂ ਕੋਲ ਜਾਣ ਲੱਗ ਗਏ, ਜਾਦੂ ਟੂਣੇ ਕਰਨ ਲੱਗ ਗਏ ਮੇਰੇ ਤੇ। ਕਹਿੰਦੀ ਵੀ ਮੇਰਾ ਕਿਸੇ ਤਰੀਕੇ ਨਾਲ ਐਕਸੀਡੈਂਟ ਹੋ ਜੇ, ਮੈਂ ਕਿਸੇ 'ਚ ਵੱਜ ਕੇ ਮਰ ਜਾਂ ਤੇ ਇਹਨਾਂ ਨੂੰ ਕਰੋੜ ਰੁਪਈਆ ਮਿਲ ਜੇ, ਨਾਲੇ ਇਹਨੂੰ ਮੇਰੀ ਨੌਕਰੀ ਮਿਲ ਜੇ। ਦੇਖੋ ਬੰਦੇ ਦਾ ਕਿੱਡਾ ਦਿਮਾਗ ਖਰਾਬ ਆ ਵੀ ਪਤੰਦਰਾ, ਵੀ ਉਹ ਤੇਰੀ ਘਰ ਵਾਲੀ ਆ, ਉਹਨੇ ਕਮਾ ਕੇ ਤੈਨੂੰ ਹੀ ਦੇਣਾ। ਪਰ ਜਦੋਂ ਕਹਿੰਦੇ ਬੰਦੇ ਦਾ ਦਿਮਾਗ 'ਚ ਲਾਲਚ ਆ ਜੇ ਪੈਸੇ ਦਾ, ਫਿਰ ਬੰਦਾ ਕਿਸੇ ਹੱਦ ਤੱਕ ਵੀ ਗਿਰ ਜਾਂਦਾ। ਉਹ ਮਾਂ ਪੁੱਤ ਉਸੇ ਤਰ੍ਹਾਂ ਹੀ ਮੰਨ ਲਓ ਲਾਲਚ ਦੇ ਵਿੱਚ ਗਿਰਦੇ ਰਹੇ। ਉਹਦੇ ਦਿਮਾਗ 'ਚ ਕੋਈ ਗੱਲ ਬਹਿ ਗਈ ਵੀ ਜੇ ਕੱਲ੍ਹ ਨੂੰ ਇਹ ਮਰ ਗਈ, ਨਾਲੇ ਤਾਂ ਕਰੋੜ ਰੁਪਈਆ ਇਕੱਠਾ ਆ ਜਾਊਗਾ, ਨਾਲੇ ਮੈਨੂੰ ਨੌਕਰੀ ਮਿਲ ਜੂਗੀ, ਵਿਆਹ ਦਾ ਕੀ, ਵਿਆਹ ਤਾਂ ਕਿਸੇ ਹੋਰ ਨਾਲ ਕਰਾ ਲਾਂਗੇ। ਪਤੰਦਰ ਨੇ ਆਪਦੇ ਪੁੱਤ ਬਾਰੇ ਵੀ ਨਹੀਂ ਸੋਚਿਆ। ਚਲੋ ਜੀ, ਬਾਬਿਆਂ ਕੋਲ ਜਾਣ ਲੱਗ ਗਏ। ਉਹ ਵਿਚਾਰੀ ਸਕੂਟਰੀ ਤੇ ਡਿਊਟੀ ਜਾਂਦੀ ਸੀ ਕਿ ਉਹਨੂੰ ਜਾਦੂ ਟੂਣੇ ਤੇ ਕਰਦੇ ਰਹੇ। ਉਹ ਕਦੇ ਤਾਂ ਕਦੇ ਸਕੂਟਰੀ ਜਾਂਦੀ ਜਾਂਦੀ ਦਾ ਸਟੀਅਰਿੰਗ ਮੁੜ ਜਾਇਆ ਕਰੇ ਕਿਸੇ ਪਾਸੇ, ਕਦੇ ਸਕੂਟਰੀ ਖਰਾਬ ਹੋ ਜਾਇਆ ਕਰੇ, ਕਦੇ ਮੈਨੂੰ ਚੱਕਰ ਆਉਣ ਲੱਗ ਜਾਇਆ ਕਰਨ ਰਾਹ 'ਚ। ਤੇ ਕਹਿੰਦੀ ਮੈਂ ਜਦੋਂ ਰਾਹ 'ਚ ਬਿਮਾਰ ਹੋ ਜਾਂਦੀ ਜਾਂ ਰਾਹ 'ਚ ਸਕੂਟਰੀ ਖਰਾਬ ਹੋ ਜਾਇਆ ਕਰੇ ਤੇ ਮੈਂ ਆਪਦੇ ਘਰ ਵਾਲੇ ਨੂੰ ਫੋਨ ਲਾਇਆ ਕਰਾਂ, ਇਹ ਮੇਰਾ ਫੋਨ ਹੀ ਨਾ ਚੱਕਿਆ ਕਰੇ। ਕਹਿੰਦੀ ਕਿ ਜਮਾਂ ਹੀ ਨਾ ਮੇਰਾ ਫੋਨ ਚੱਕਿਆ ਕਰੇ। ਕਹਿੰਦੀ ਫਿਰ ਇੱਕ ਦਿਨ ਮੈਂ ਡਿਊਟੀ ਤੋਂ ਆਈ ਤੇ ਰਾਤ ਨੂੰ ਮੈਂ ਕੀ ਕੀਤਾ, ਮੈਂ ਇਹਦਾ ਫੋਨ ਚੈੱਕ ਕੀਤਾ ਵੀ ਇਹ ਮੇਰਾ ਹੀ ਫੋਨ ਨਹੀਂ ਚੱਕਦਾ ਜਾਂ ਕਿਸੇ ਦਾ ਵੀ ਨਹੀਂ ਚੱਕਦਾ। ਕਹਿੰਦੀ ਜਦੋਂ ਮੈਂ ਫੋਨ ਚੈੱਕ ਕੀਤਾ ਤੇ ਮੈਂ ਦੇਖਿਆ ਵੀ ਇਹਦੀ ਮਾਂ ਨਾਲ ਵੀ ਇਹਦੀ ਦਿਨ 'ਚ ਪਤਾ ਨਹੀਂ ਕਿੰਨੀ ਕਿੰਨੀ ਵਾਰ ਗੱਲ ਹੁੰਦੀ ਸੀ, ਇਹਦੀ ਭੈਣ ਨਾਲ ਵੀ ਪਤਾ ਨਹੀਂ ਕਿੰਨੀ ਕਿੰਨੀ ਵਾਰ ਗੱਲ ਹੁੰਦੀ ਸੀ। ਕਿਉਂਕਿ ਤਾਂ ਕਹਿੰਦੀ ਸਵੇਰੇ ਘਰੋਂ ਨਿਕਲ ਜਾਂਦਾ ਸੀ ਵੀ ਮੇਰੇ ਸਾਹਮਣੇ ਐਂ ਸ਼ੋਅ ਕਰਦਾ ਵੀ ਮੈਂ ਬਿਜ਼ਨਸ ਕਰਦਾ, ਤੇ ਸ਼ਾਮ ਨੂੰ ਆਉਂਦਾ ਸੀ, ਪਿੱਛੋਂ ਇਹਦੀ ਮਾਂ ਇਹਨੂੰ ਫੋਨ ਤੇ ਫੋਨ ਠੋਕ ਛੱਡਦੀ ਸੀ। ਕਹਿੰਦੀ ਚਲੋ ਜੀ, ਮੈਂ ਕੀ ਕੀਤਾ, ਮੈਂ ਰਿਕਾਰਡਿੰਗਾਂ ਖੋਲ੍ਹ ਲਈਆਂ। ਜਦੋਂ ਮੈਂ ਰਿਕਾਰਡਿੰਗਾਂ ਦੇਖੀਆਂ ਤਾਂ ਉਹਦੇ ਵਿੱਚ ਇਹਦੀ ਮਾਂ ਕਹਿ ਰਹੀ ਆ ਵੀ ਤੂੰ ਐਂ ਕਰ ਵੀ ਮਿੱਠੇ ਹੋ ਕੇ ਇਹਦੇ ਕੋਲੋਂ ਪੈਸੇ ਖਾਈ ਜਾ। ਤੇ ਅੱਗੋਂ ਕਹਿੰਦੀ ਮੇਰੇ ਘਰ ਵਾਲਾ ਉਹਦੀ ਮਾਂ ਨੂੰ ਕਹਿ ਰਿਹਾ ਸੀ ਵੀ ਹੁਣ ਉਹ ਪੈਸੇ ਦਿੰਦੀ ਨਹੀਂ, ਜਦੋਂ ਦਾ ਜਵਾਕ ਹੋ ਗਿਆ ਉਸ ਤੋਂ ਬਾਅਦ ਉਹਨੇ ਪੈਸੇ ਦੇਣੇ ਬੰਦ ਕਰਤੇ। ਤੇ ਫਿਰ ਇਹਦੀ ਮਾਂ ਕਹਿੰਦੀ ਵੀ ਜਿਹੜਾ ਮੈਨੇਜਰ ਨੇ ਕਿਹਾ ਸੀ ਵੀ ਕਰੋੜ ਰੁਪਈਆ ਮਿਲੂਗਾ, ਫਿਰ ਆਪਾਂ ਹੁਣ ਉਹਦੇ ਤੇ ਇਹ ਸਕੀਮ ਪਾ ਦਈਏ ਵੀ ਇਹਦਾ ਕੰਡਾ ਹੀ ਕੱਢ ਦਈਏ, ਇਹਦਾ ਯੱਬ ਹੀ ਮੁਕਾ ਦਈਏ ਵੀ ਆਪੇ ਕਿਸੇ ਵੱਜ ਕੇ ਮਰ ਜੂਗੀ ਤੇ ਆਪਾਂ ਨੂੰ ਕਰੋੜ ਰੁਪਈਆ ਮਿਲ ਜੂ, ਨਾਲੇ ਨੌਕਰੀ ਮਿਲ ਜੂਗਾ। ਤੇ ਅੱਗੋਂ ਕਹਿੰਦੀ ਮੇਰਾ ਘਰ ਵਾਲਾ ਕਹਿੰਦਾ ਵੀ ਹਾਂ ਬਸ, ਵੀ ਇਹਨੂੰ ਸਵੇਰੇ ਵੀ ਤਵੀਤ ਪਿਆਏ ਸੀ, ਰਾਤ ਵੀ ਤਵੀਤ ਪਿਆਏ ਨੇ, ਵੀ ਹੁਣ ਇਹ ਕਿਸੇ ਨਾ ਕਿਸੇ 'ਚ ਵੱਜ ਕੇ ਦੋ ਚਾਰ ਦਿਨਾਂ ਵਿੱਚ ਮਰ ਜੂਗੀ ਤੇ ਆਪਣੇ ਹੱਥ ਕਰੋੜ ਰੁਪਈਆ ਆ ਜਾਊਗਾ। ਕਹਿੰਦੀ ਜਦੋਂ ਮੈਂ ਸਾਰੀਆਂ ਗੱਲਾਂ ਸੁਣ ਲਈਆਂ, ਕਹਿੰਦੀ ਮੈਂ ਆਪਦੀ ਮੌਤ ਖੜ੍ਹੀ ਸਾਹਮਣੇ ਦੇਖੀ ਵੀ ਜਿਹੜੇ ਇਨਸਾਨ ਨਾਲ ਮੈਂ ਵਿਆਹ ਕਰਾਇਆ, ਜਿਹਦੇ ਨਾਲ ਮੈਂ ਰਾਤ ਨੂੰ ਬੈੱਡ ਤੇ ਸੌਂ ਜਾਂਦੀ ਹਾਂ, ਵੀ ਇਹ ਬੰਦਾ ਤਾਂ ਮੈਨੂੰ ਕਿਸੇ ਟਾਈਮ ਵੀ ਮਾਰ ਸਕਦਾ, ਵੀ ਇਹ ਤਾਂ ਬੰਦਾ ਪੂਰਾ ਪਲਾਨ ਰਚੀ ਬੈਠਾ ਮੈਨੂੰ ਮਾਰਨ ਦਾ, ਮੈਨੂੰ ਖਤਮ ਕਰਨ ਦਾ, ਵੀ ਇਹਦੀ ਅੱਖ ਤਾਂ ਮੇਰੇ ਕਰੋੜ ਰੁਪਈਏ ਦੀ ਨੌਕਰੀ ਤੇ ਆ। ਕਿਉਂਕਿ ਉਹਨੂੰ ਐਂ ਸੀ ਕਿ ਮੈਂ ਛੇਤੀ ਅਮੀਰ ਹੋ ਜਾਂ, ਕਿਉਂਕਿ ਜਿਹੜਾ ਨੰਗ ਮਲੰਗ ਬੰਦਾ ਹੁੰਦਾ ਹਨਾ, ਉਹਨੂੰ ਐਂ ਵੀ ਮੈਂ ਛੇਤੀ ਅਮੀਰ ਹੋ ਜਾਂ, ਵੀ ਕਰੋੜ ਰੁਪਈਆ ਇਕੱਠਾ ਹੋਊਗਾ, ਨਾਲੇ ਇਹਦੀ ਨੌਕਰੀ ਮਿਲ ਜੂਗੀ, ਵਿਆਹ ਕਿਸੇ ਹੋਰ ਨਾਲ ਕਰਾ ਲਾਂਗੇ। ਕਹਿੰਦੀ ਜਦੋਂ ਮੈਂ ਰਿਕਾਰਡਿੰਗਾਂ ਸਾਰੀਆਂ ਸੁਣੀਆਂ ਤਾਂ ਮੈਂ ਆਪਦੀ ਮਾਂ ਨੂੰ ਫੋਨ ਕੀਤਾ ਵੀ ਮੈਨੂੰ ਆ ਕੇ ਲੈ ਜਾਓ, ਇਹ ਨਹੀਂ ਪਤਾ ਵੀ ਆਹ ਮੇਰਾ ਲਾਸਟ ਫੋਨ ਹੀ ਹੋਵੇ, ਵੀ ਆਹ ਸਾਰਾ ਕੁਛ ਤੇ ਚੱਲ ਰਿਹਾ, ਵੀ ਇਹ ਮੇਰਾ ਐਕਸੀਡੈਂਟ ਕਰਾ ਕੇ ਮੈਨੂੰ ਮਾਰਨਾ ਚਾਹੁੰਦੇ ਆ, ਮੈਨੂੰ ਜਾਦੂ ਟੂਣੇ ਕਰ ਰਹੇ ਆ, ਤਾਂ ਹੀ ਮੈਂ ਰਾਹ 'ਚ ਬਿਮਾਰ ਹੋ ਜਾਂਦੀ, ਮੈਨੂੰ ਚੱਕਰ ਆਉਣ ਲੱਗ ਜਾਂਦੇ ਆ, ਕਦੇ ਮੇਰੀ ਸਕੂਟਰੀ ਖਰਾਬ ਹੋ ਜਾਂਦੀ ਆ, ਵੀ ਇਹ ਸਾਰਾ ਕੁਛ ਇਹੀ ਕਰ ਰਹੇ ਆ। ਚਲੋ ਜੀ, ਕਹਿੰਦੀ ਅਗਲੇ ਦਿਨ ਸਵੇਰੇ ਮੇਰੇ ਘਰ ਵਾਲੇ ਆ ਜਾਂਦੇ ਆ, ਮੈਨੂੰ ਨਾਲ ਲੈ ਜਾਂਦੇ ਆ, ਉੱਥੇ ਜਿਹੜਾ ਮੇਰਾ ਸਮਾਨ ਸਮੂਨ ਦਿੱਤਾ ਸੀ ਵੀ ਉਹ ਚੁੱਕ ਚੁਕਾ ਕੇ ਲੈ ਜਾਂਦੇ ਆ। ਜਦੋਂ ਇਹ ਸਾਰਾ ਸਮਾਨ ਮੇਰਾ ਦਾਜ ਜਿਹੜਾ ਦਿੱਤਾ ਸੀ ਉਹ ਚੱਕ ਕੇ ਜਦੋਂ ਅਸੀਂ ਵਾਪਸ ਲੈ ਕੇ ਜਾਂਦੇ ਆ ਤਾਂ ਮੇਰੀ ਮਾਂ ਕਿਤੇ ਮੇਰੀ ਅਲਮਾਰੀ ਫੋਲਦੀ ਆ ਤੇ ਅਲਮਾਰੀ ਚੋਂ ਕਹਿੰਦੀ ਉਹ ਜਿਹੜੇ ਲਿਖੇ ਹੁੰਦੇ ਆ ਤਵੀਤ ਜੇ, ਉਹ ਨਿਕਲਦੇ ਆ। ਚਲੋ ਜੋ ਤਵੀਤ ਕਿਸੇ ਨੂੰ ਦਿਖਾਏ ਜਾਂਦੇ ਤਾਂ ਉਹ ਕਹਿੰਦੇ ਵੀ ਇਹ ਤੁਹਾਡੀ ਕੁੜੀ ਨੂੰ ਮਾਰਨ ਲਈ ਤਵੀਤ ਬਣਾਏ ਗਏ ਆ। ਉਸ ਤੋਂ ਬਾਅਦ ਅਸੀਂ ਵੂਮਨ ਸੈੱਲ ਇਹਦੇ ਤੇ ਕੇਸ ਲਾਉਂਦੇ ਆ। ਜਦੋਂ ਇਹ ਵੂਮਨ ਸੈੱਲ ਦੇ ਵਿੱਚ ਉਹਦੇ ਪੇਸ਼ ਹੁੰਦਾ ਤੇ ਇਹ ਆਪਦੇ ਮੂੰਹੋਂ ਮੰਨਦਾ ਵੀ ਹਾਂ, ਵੀ ਮੈਂ ਤਾਂ ਵਿਆਹ ਹੀ ਤੇਰੇ ਨਾਲ ਜਾਦੂ ਟੂਣੇ ਕਰ ਕਰਕੇ ਕਰਾਇਆ, ਵੀ ਜਦੋਂ ਤੂੰ ਸਾਡੇ ਨਾਲ ਲੜਦੀ ਹੁੰਦੀ ਸੀ ਉਦੋਂ ਵੀ ਤੇਰੇ ਤੇ ਜਾਦੂ ਟੂਣੇ ਕਰਕੇ ਤੈਨੂੰ ਠੰਡੀ ਅਸੀਂ ਕਰ ਲੈਂਦੇ ਸੀਗੇ, ਵੀ ਅਸੀਂ ਤੇਰੀ ਫੋਟੋ ਦੇ ਉੱਤੇ ਰੱਖ ਕੇ ਦੀਵਾ ਵੀ ਬਾਲਦੇ ਰਹੇ ਆ ਤੇ ਤੈਨੂੰ ਜਾਦੂ ਟੂਣੇ ਕਰ ਕਰ ਤੇਰੇ ਨਾਲ ਵਿਆਹ ਕਰਾਇਆ। ਕਹਿੰਦੀ ਉਹ ਗੱਲ ਜਦੋਂ ਮੈਂ ਸੁਣੀ ਤੇ ਕਹਿੰਦੀ ਮੈਂ ਜਮਾਂ ਹੀ ਹੈਰਾਨ ਹੋ ਗਈ ਵੀ ਬੰਦੇ ਕਿੰਨੇ ਗਿਰ ਸਕਦੇ ਆ। ਕਹਿੰਦੀ ਹੁਣ ਮੈਂ ਇੰਨਾ ਪੈਸਾ ਉਸ ਬੰਦੇ ਨੂੰ ਖਵਾ, 4-5 ਸਾਲ ਮੈਂ ਉਹਦੇ ਨਾਲ ਰਹੀ ਆ, ਇੰਨਾ ਨੂੰ ਮੈਂ ਪੈਸਾ ਖਵਾਤਾ, 65,000 ਰੁਪਈਆ ਆਏ ਮਹੀਨੇ ਮੇਰੀ ਤਨਖਾਹ ਆਉਂਦੀ ਸੀਗੀ। ਹੁਣ ਮੈਂ ਕਹਿੰਦੀ ਉਸ ਚੀਜ਼ ਦੇ ਕੀ ਪ੍ਰੂਫ ਦੇ ਸਕਦੀ ਹਾਂ, ਕਿਉਂਕਿ ਬੰਦਾ ਕੋਈ ਵੀ ਜਨਾਨੀ ਆਪਦੇ ਘਰ ਨੂੰ ਪੈਸੇ ਦਿੰਦੀ ਹੈ, ਉਹਦੇ ਕੋਈ ਪ੍ਰੂਫ ਥੋੜ੍ਹਾ ਕੋਲ ਰੱਖਦੀ ਹੈ, ਕਿਉਂਕਿ ਉਹਦਾ ਪੇਮੈਂਟ ਆਈ, ਜਦੋਂ ਤਨਖਾਹ ਆਈ, ਕਢਾਈ ਬੈਂਕ ਚੋਂ ਘਰ ਵਾਲੇ ਨੂੰ ਫੜਾ ਤੀ, ਕਢਾਈ ਬੈਂਕ ਚੋਂ ਘਰ ਵਾਲੇ ਨੂੰ ਫੜਾ ਤੀ। ਕਿਉਂਕਿ ਇੱਕ ਔਰਤ ਨੂੰ ਇਹ ਹੁੰਦਾ ਕਿ ਮੇਰਾ ਘਰ ਵਾਲਾ ਮੇਰੇ ਲਈ ਸਭ ਕੁਛ ਆ। ਤਾਂ ਇੱਕ ਔਰਤ ਆਪਦੇ ਘਰੇ ਆਪਦੇ ਘਰ ਵਾਲੇ ਨੂੰ ਪੈਸੇ ਲਿਆ ਕੇ ਫੜਾਉਂਦੀ ਤਨਖਾਹ ਦੇ, ਹਨਾ। ਤਾਂ ਉਹਨੂੰ ਨਹੀਂ ਪਤਾ ਸੀ ਕਿ ਮੇਰਾ ਘਰ ਵਾਲਾ ਆਪਦੀ ਮਾਂ ਦੇ ਨਾਲ ਰਲ ਕੇ ਵੀ ਮੈਨੂੰ ਮਾਰਨ ਤੱਕ ਸੋਚੀ ਬੈਠੇ ਆ, ਮੈਨੂੰ ਖਤਮ ਕਰਨ ਤੱਕ ਸੋਚੀ ਬੈਠੇ ਆ। ਚਲੋ ਜੀ, ਹੁਣ ਉਹ ਕਹਿੰਦੀ ਮੈਂ ਵਿਚਾਰੀ ਇਕੱਲੀ ਰਹਿ ਰਹੀ ਆ ਉੱਥੇ, ਜਿੱਥੇ ਨੌਕਰੀ ਕਰਦੀ ਉੱਥੇ ਘਰ ਲਿਆ ਕਿਰਾਏ ਤੇ, ਕੋਲ ਉਹਦਾ ਪਿਓ ਰਹਿ ਰਿਹਾ ਵਿਚਾਰੀ ਦਾ, ਤੇ ਇੱਕ 5 ਕੁ ਸਾਲ ਦਾ ਬੇਟਾ ਜਿਹਨੂੰ ਸਾਂਭ ਪਾਲ ਰਹੀ ਆ। ਹੁਣ ਇਹ ਸਟੋਰੀ ਪਾਉਣ ਦਾ ਮਤਲਬ ਇਹ ਆ ਕਿ ਦੇਖੋ ਭਰਾਵੋ, ਕਦੇ ਵੀ ਆਪਦੀ ਧੀ ਭੈਣ ਦਾ ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ, ਪੁੱਛ ਪੜਤਾਲ ਜ਼ਰੂਰ ਕਰਿਆ ਕਰੋ। ਅੱਖਾਂ ਮੀਚ ਕੇ ਕਦੇ ਵੀ ਰਿਸ਼ਤਾ ਨਾ ਕਰਿਆ ਕਰੋ, ਕਿਉਂਕਿ ਕਈ ਵਾਰੀ ਅੱਖਾਂ ਮੀਚ ਕੇ ਰਿਸ਼ਤੇ ਕਰਿਆਂ ਤੇ ਇਹੋ ਜਿਹੀ ਨੌਬਤ ਆ ਜਾਂਦੀ ਹੈ ਕਿ ਬੰਦੇ ਅੱਗੋਂ ਮਰੀਆਂ ਜ਼ਮੀਰਾਂ ਨਾਲ ਟੱਕਰ ਜਾਂਦੇ ਆ ਜਾਂ ਲਾਲਚੀ ਟੱਕਰ ਜਾਂਦੇ, ਜਿਹੜੇ ਤੁਹਾਡੀ ਧੀ ਭੈਣ ਦਾ ਕੱਲ੍ਹ ਨੂੰ ਕੋਈ ਨੁਕਸਾਨ ਵੀ ਕਰ ਸਕਦੇ, ਜਿਵੇਂ ਕਿ ਆਹ ਮੁੰਡੇ ਵਾਲੇ ਨੇ ਕੀਤਾ ਵੀ ਉਹਨੂੰ ਜਾਦੂ ਟੂਣੇ ਕਰ ਕਰਕੇ ਉਹਨੂੰ ਕਮਲੀ ਕਰਦੇ ਸੀਗੇ। ਉਹ ਰਾਹ 'ਚ ਉਹਨੂੰ ਜੋ ਸਕੂਟਰੀ 'ਚ ਉਹਨੂੰ ਚੱਕਰ ਆਉਣ ਲੱਗ ਜਾਂਦੇ ਸੀ ਵੀ ਕਿਸੇ 'ਚ ਵੱਜ ਕੇ ਕਿਸੇ 'ਚ ਮਰ ਜੇ, ਸਾਨੂੰ ਕਰੋੜ ਰੁਪਏ ਮਿਲ ਜੇ। ਕਿਉਂਕਿ ਕਈ ਇੱਥੇ ਲਾਲਚੀ ਇਨਸਾਨ ਇੰਨੇ ਕੁ ਜ਼ਿਆਦਾ ਬੈਠੇ ਆ ਜਿਨ੍ਹਾਂ ਲਈ ਪੈਸਿਆਂ ਤੋਂ ਵੱਧ ਕੇ ਕੁਝ ਵੀ ਨਹੀਂ ਹੈਗਾ। ਉਸ ਬੰਦੇ ਨੇ ਆਪਦੇ ਪੁੱਤ ਬਾਰੇ ਨਹੀਂ ਸੋਚਿਆ, ਆਪਦੀ ਘਰਵਾਲੀ ਬਾਰੇ ਨਹੀਂ ਸੋਚਿਆ, ਸਿਰਫ ਉਹਨੂੰ ਦਿਸ ਰਿਹਾ ਸੀ 1 ਕਰੋੜ ਰੁਪਈਆ ਤੇ ਨੌਕਰੀ। ਹੁਣ ਉਹ ਵਿਚਾਰੀ ਕਹਿੰਦੀ ਮੇਰੀ ਜ਼ਿੰਦਗੀ ਵੀ ਖਰਾਬ ਹੋ ਗਈ, ਕਿਉਂਕਿ ਜਦੋਂ ਇੱਕ ਵਾਰੀ ਵਿਆਹ ਹੋ ਜਾਏ ਫਿਰ ਬੰਦੇ ਦੇ ਧੱਬਾ ਲੱਗ ਜਾਂਦਾ ਕਿ ਹਾਂ ਪਹਿਲਾਂ ਵਿਆਹੀ ਆ। 4-5 ਸਾਲ ਦਾ ਕਹਿੰਦੀ ਮੇਰੀ ਬੇਟਾ, ਜੇ ਮੈਂ ਗਾਂਹ ਵਿਆਹ ਕਰਾਉਂਗੀ, ਗਾਂਹ ਪਤਾ ਨਹੀਂ ਕਿਹੋ ਜਿਹਾ ਬੰਦਾ ਮਿਲੂਗਾ, ਨਹੀਂ ਮਿਲੂਗਾ, ਕੱਲ੍ਹ ਨੂੰ ਮੇਰੇ ਬੇਟੇ ਨੂੰ ਸਾਂਭੂਗਾ, ਨਹੀਂ ਸਾਂਭੂਗਾ। ਹੁਣ ਉਹ ਕਹਿੰਦੀ ਮੈਂ ਤਾਂ ਆਪਦੇ ਬੇਟੇ ਦੇ ਸਹਾਰੇ ਜ਼ਿੰਦਗੀ ਕੱਢ ਰਹੀ ਹਾਂ ਤੇ ਕੇਸ ਸਾਡਾ ਚੱਲੀ ਜਾਂਦਾ। ਤੇ ਵੂਮੈਨ ਸੈੱਲ ਦੇ ਵਿੱਚ ਸਾਹਮਣੇ ਉਹ ਖੜ੍ਹ ਕੇ ਮੰਨਿਆ ਉੱਥੇ ਵੀ ਹਾਂ, ਮੈਂ ਤਾਂ ਜਾਦੂ ਟੂਣੇ ਕਰ ਕਰਕੇ ਵਿਆਹ ਕਰਾਇਆ, ਕਿਉਂਕਿ ਮੈਂ ਪਹਿਲਾਂ ਹੀ ਬਾਬਿਆਂ ਕੋਲ ਜਾਂਦਾ ਸੀ, ਮੈਂ ਉਦੋਂ ਉਹਨਾਂ ਨੂੰ ਕਹਿੰਦਾ ਸੀ ਮੈਨੂੰ ਕੋਈ ਇਹੋ ਜਿਹੀ ਕੁੜੀ ਮਿਲੇ ਵੀ ਜਿਹੜੀ ਨੌਕਰੀ ਲੱਗੇ ਸਾਨੂੰ ਪੈਸੇ ਕਮਾ ਕਮਾ ਕੇ ਦੇਵੇ। ਕਹਿੰਦੀ ਮੈਂ ਆਪਦੀ ਰਿਕਾਰਡਿੰਗਾਂ 'ਚ ਇਹ ਵੀ ਗੱਲਾਂ ਵੀ ਸੁਣੀਆਂ ਵੀ ਆਪਦੀ ਮਾਂ ਨਾਲ ਇਹ ਗੱਲ ਕਰ ਰਿਹਾ ਵੀ ਇਹ ਤਾਂ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਆ, ਵੀ ਇਹ ਆਏ ਮਹੀਨੇ ਸੋਨੇ ਦੇ ਆਂਡੇ ਦਿੰਦੀ ਆ। ਤੇ ਮਾਂ ਪੁੱਤ ਆਪਸ ਦੇ ਵਿੱਚ ਗੱਲਾਂ ਕਰ ਰਹੇ ਸੀ ਵੀ ਇਹਨੂੰ ਮਾਰ ਦਈਏ ਕਿਸੇ ਐਕਸੀਡੈਂਟ ਦੇ ਵਿੱਚ ਤੇ ਆਪਾਂ ਨੂੰ ਕਰੋੜ ਰੁਪਈਆ ਮਿਲ ਜੂਗਾ। ਬੰਦੇ ਨੇ ਆਪਦੀ ਘਰ ਵਾਲੀ ਦੀ ਕੀਮਤ ਸਿਰਫ 1 ਕਰੋੜ ਰੁਪਈਆ ਮਿੱਥ ਲਈ ਵੀ ਹਾਂ, 1 ਕਰੋੜ ਪਿੱਛੇ ਆਪਦੀ ਘਰ ਵਾਲੀ ਨੂੰ ਮਾਰਨ ਬਾਰੇ ਸੋਚ ਲਿਆ। ਇਸ ਕਰਕੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਵੀ ਕੱਲ੍ਹ ਨੂੰ ਕੋਈ ਵੀ ਬੰਦਾ ਆਪਦੀ ਧੀ ਭੈਣ ਦਾ ਰਿਸ਼ਤਾ ਕਰਨ ਜਾ ਰਿਹਾ ਤਾਂ ਭਰਾਵੋ ਅੱਖਾਂ ਮੀਚ ਕੇ ਕਦੇ ਵੀ ਰਿਸ਼ਤਾ ਕਰਕੇ ਨਾ ਆਇਓ। ਉਸ ਘਰ ਦੀ ਜਾਂਚ ਪੜਤਾਲ ਜ਼ਰੂਰ ਕਰਿਓ ਵੀ ਇਹਨਾਂ ਦਾ ਖਾਨਦਾਨ ਕਿਹੋ ਜਿਹਾ, ਕਿਹੋ ਜਿਹੇ ਬੰਦੇ ਆ, ਕਿਹੋ ਜਿਹਾ ਇਹਨਾਂ ਦਾ ਪਿੰਡ 'ਚ ਵਰਤ ਵਰਤਾ, ਕਿੰਨੀ ਕੁ ਇਹਨਾਂ ਕੋਲੇ ਪ੍ਰਾਪਰਟੀ ਆ। ਕਿਉਂਕਿ ਜਦੋਂ ਤੁਹਾਡੀ ਧੀ ਭੈਣ ਕਿਸੇ ਨੰਗ ਦੇ ਪੇਸ਼ ਪੈ ਜਾਂਦੀ ਆ, ਫਿਰ ਨੰਗ ਬੰਦਾ ਕਿੱਥੋਂ ਤੱਕ ਗਿਰ ਸਕਦਾ, ਇਹ ਤੁਸੀਂ ਇਸ ਸਟੋਰੀ ਤੋਂ ਅੰਦਾਜ਼ਾ ਲਾ ਲਿਓ। ਫਿਰ ਪਛਤਾਵੇ ਪੱਲੇ ਰਹਿ ਜਾਂਦੇ ਆ, ਤਲਾਕ ਪੱਲੇ ਰਹਿ ਜਾਂਦੇ ਆ, ਤੇ ਮੱਥੇ ਤੇ ਕਲੰਕ ਲੱਗ ਜਾਂਦੇ ਆ। ਇਸ ਕਰਕੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।